ਹੈ ਲੈਗ ਕੁਛ ਲੱਗ ਗਿਆ। ਚਲ ਸਹੀ ਆ।
ਹਾਂ, ਸਵੇਰੇ ਸਵੇਰੇ ਸ਼ਾਮਾਂ ਨੂੰ ਉਹਨੇ ਦੋ ਲਾਉਣੇ।
ਆਪੇ ਮੈਂ
ਸ਼ਾਮੀ ਆਉਣਾ ਹੁਣ ਸ਼ਾਮੀ।
ਹਾਂ।
ਠੀਕ ਕਰਦੀ ਹੈ।
ਲੈ ਸਾਰੇ ਤੇ ਐਂ ਖਲੋ ਗਏ ਜਿੱਦਾਂ ਪਤਾ ਨੀ ਕੀ ਹੋ ਗਿਆ ਹੁੰਦਾ। ਹੂੰ।
ਚੋਣਾ ਚਾਚਾ ਉਹ ਖੋਜਾ ਮੂੰਹ
ਇਹ ਕੀ ਕਰਦਾ ਉਹ ਤੇਰੀ, ਇਹ ਕੀ ਕਰਦਾ ਸੀ ਓਏ? ਤਾਂ ਉੱਠ,
ਠੀਕ ਆਂਦਿਆ, ਕੀ ਕਹਿੰਦੇ?
ਤਾਂ ਉੱਠ।
ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ, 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 ਉੱਠ।
ਹੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬੂ, ਸਤਿ ਸ਼੍ਰੀ ਅਕਾਲ। Bye bye, bye bye.
Bye bye.
ਕਾਕਾ ਬਾਏ ਬਾਏ ਕਰ ਦਿੰਦਾ। ਕਿੱਦਾਂ ਕਰਦੇ ਕਾਕਾ? Bye bye, bye bye.
ਆ ਚਲ ਗਏ ਦਾਦਾ, ਚਲ ਗਏ, ਤੈਨੂੰ ਖੜਿਆ ਨਹੀਂ, ਚਲ ਗਏ ਦਾਦਾ। ਬਾਏ ਕਰ ਦੋ। ਧਾਗੇ ਲਪੇਟਣ ਨਹੀਂ ਇਹਨਾਂ ਨੂੰ।
ਪਤਾ ਕਿਉਂ? ਫਿਰ ਮਸਾਲਾ ਜਦੋਂ ਨਿਕਲ ਆਉਂਦਾ, ਤੇਲ ਸਾਰਾ ਕਾਲਾ ਹੋ ਜਾਂਦਾ ਵਾ, ਸੜ ਜਾਂਦੇ ਇਸ ਤਰ੍ਹਾਂ।
ਹਾਏ ਇਹ ਵੀ ਗੱਲ ਸਹੀ ਆ। ਅ- ਅੱਗੇ ਅੱਗੇ ਵਾਂਗੂ ਨੀ ਮਸਾਲਾ ਬਣਾਈ ਦਾ, ਮਸਾਲਾ ਵੱਖਰਾ ਭੁੰਨ ਲੈਣਾ ਤੇ ਉਹ।
ਤਾਂ ਕਰਕੇ ਉਹ ਸਹੀ ਨਹੀਂ ਮੈਨੂੰ ਲੱਗਦੇ।
ਪਰ ਮੈਨੂੰ ਬੜੇ ਸਵਾਦ ਲੱਗਦੇ ਉਹ ਕਰੇਲੇ।
ਉਦਾਂ ਦੇ ਬੰਨੇ ਆ।
ਚੱਲ ਠੀਕ ਆ ਫਿਰ। ਮੈਂ ਇਹਨੂੰ ਕਰੇਲੇ ਛਿੱਲ ਦਿੱਤੇ ਸੀ ਤੇ ਇਹ ਹੁਣ ਮਸਾਲਾ ਮਸੂਲਾ ਇਹ ਬਣਾ ਕੇ ਤੇ ਉਹਨਾਂ ਨੂੰ ਭਰਨ ਡਈ ਹੈ। ਰਲ ਮਿਲ ਕੇ ਕੰਮ ਚੱਲਦਾ ਭਾਈ ਆਪਣੇ ਕਿ ਨਹੀਂ ਵੀ। ਲੈ ਵੀ ਮੈਂ ਰਸੋਈ ਚ ਕਾਹਦਾ ਆ ਗਿਆ, ਮੈਨੂੰ ਫੇਰ ਫਾਹੇ ਲਾ ਲਿਆ ਈ। ਕਹਿੰਦੀ ਏਦਾਂ ਕਰ, ਮੈਂ ਭਰੀ ਜਾਂਦੀ ਤੇ ਤੂੰ ਤੇ ਏਦਾਂ ਕਰ, ਇਹਨਾਂ ਨੂੰ ਧਾਗੇ ਲਪੇਟੀ ਜਾ। ਧਾਗਾ ਕਿੱਥੇ? ਅੱਛਾ
ਧਾਗੇ ਲਪੇਟੀ ਜਾ ਨਹੀਂ ਮੈਂ ਕਿਹਾ।
ਚੱਲ ਧਾਗੇ ਲਪੇਟੀ ਜਾਓ। ਉਹ ਮੈਂ ਤੇ ਹੁਣ ਆਪਣੇ ਹਿਸਾਬ ਨਾਲ ਬੋਲਣਾ ਵਾ। ਧਾਗੇ ਲਪੇਟੀ ਜਾਓ। ਜਾਓ, ਕਿੱਥੇ ਜਾਵਾਂ? ਨਹੀਂ ਧਾਗਾ ਮੈਂ ਬੜਾ ਘੁੱਟ ਘੁੱਟ ਕੇ ਭਰਿਆ, ਪਰ ਤਾਂ ਵੀ ਵਿਰਲ ਪੈ ਗਈ, ਤਾਂ ਵੀ ਮਸਾਲਾ ਬਾਹਰ ਨਿਕਲ ਗਿਆ। ਤਾਂ ਹੀ ਕਹਿੰਦਾ ਮਸਾਲਾ ਪਹਿਲਾਂ ਬਾਹਰ ਲੈਂਦੀ ਤਾਂ ਚੰਗਾ ਸੀ ਯਾਰ।
ਕੋਈ ਗੱਲ ਨਹੀਂ, ਇੰਨੇ ਕੁ ਦਾ ਨਿਚੋੜ ਲਿਆਇਆ।
ਚੱਲ ਠੀਕ ਆ ਫਿਰ, ਸਹੀ ਆ ਫਿਰ। ਕੁੜੀ ਗਈ ਹੁਣ ਥੱਕ ਤੇ ਮੈਨੂੰ ਕਹਿੰਦੀ ਰੋਟੀ ਖਾ ਲਾ। ਰੋਟੀ ਸਗੋਂ ਤੈਨੂੰ ਖਾਣੀ ਚਾਹੀਦੀ। ਕਿੱਦਾਂ ਸਵਾਦ ਬਣਿਆ? ਚੱਲ ਯਕਦਮ ਏਸੀ ਗਾੜੀ ਵੀ ਨਾ ਆਵੇ, ਬਿਮਾਰ ਹੀ ਨਾ ਹੋ ਜੀ ਕਿਤੇ। ਲੈ ਵੀ ਮਿੱਤਰੋ, ਬਣਾ ਦਈਏ ਚਾਹ ਤੇ ਨਵੇਂ ਡੱਬੇ ਆਹ ਲਗਾਤੇ ਨੇ। ਇਹਦੇ ਛੋਟੇ ਡੱਬੇ 'ਚ ਪਾਤੀ ਪੱਤੀ ਤੇ ਵੱਡੇ ਡੱਬੇ ਦੇ ਵਿੱਚ ਖੰਡ ਪਾਈ ਹੋਈ ਹੈ ਇਹਦੇ ਵਿੱਚ। ਇੱਕ ਵੱਡਾ ਡੱਬਾ ਪਤਾ ਨਹੀਂ ਕੱਚ ਲਾ ਲੂ ਦਿੱਤਾ ਇਹਨੇ, ਉਹਦਾ ਨਹੀਂ ਪਤਾ ਕੁਛ, ਪੁਰਾਣੇ ਉਹ ਕੱਢ ਦਿੱਤੇ ਆ। ਮੈਂ ਇੰਨਾ ਸੋਹਣਾ ਆਪਣੀ ਧੀ ਦਾ ਸਿਰ ਵਾਹਿਆ ਤੇ ਕਹਿੰਦੀ ਸਹੀ ਨਹੀਂ ਆ। ਖੋਲਤਾ ਹੀ ਲੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕੁੱਕਰ ਆਪਾਂ ਸੰਦੀਪ ਕਹਿੰਦੀ ਪਹਿਲਾਂ ਨਵਾਂ ਲੈਂਦਾ, ਹੁਣ ਕੜਾਈ ਜਿਹੜੀ ਇਹ ਵਟਾ ਕੇ ਲਿਆਈ, ਕਿਉਂਕਿ ਮੰਮਾ ਕਹਿੰਦੇ ਸੀ ਕੜਾਈ ਵੀ ਵਟਾ ਕੇ ਲਿਆਇਓ, ਬੜੀ ਪੁਰਾਣੀ ਹੋ ਗਈ ਆ। ਤੇ ਇਹ ਮੰਮੀ ਜੀ ਦੇ ਦਾਜ ਦੀ ਆ ਤੇ ਦਾਦੀ ਇਹ ਜਿਹੜੀ ਦਾਦੀ ਜੀ ਦੀ ਆ ਉਹ ਰੱਖ ਲਈ ਨਿਸ਼ਾਨੀ ਆਪਾਂ। ਹਾਂਜੀ ਹਾਂਜੀ, ਜਦੋਂ ਗੱਲ ਕਰਦੇ ਇਹਨੇ ਬੁਲਾਉਣਾ ਹੁੰਦਾ ਆ, ਜੋ ਮਰਜ਼ੀ ਹੋ ਜਾਏ। ਚੱਲੀਏ। <laughs> ਕੋਚ ਕਹਿੰਦਾ ਹੈ। ਪਹੁੰਚ ਗਏ ਦੁਕਾਨ ਤੇ। ਦੁਕਾਨ ਤੇ ਅੱਜ ਕੋਈ ਵੀ ਨਹੀਂ ਖੁੱਲੀ ਤੇ ਆਹ ਇੱਕ ਖੁੱਲੀ, ਹੁਣ ਇੱਥੇ ਰੁਕੇ ਆ। ਪਹੁੰਚ ਗਏ ਆਪਾਂ ਦੁਕਾਨ ਤੇ ਤੇ ਨੌਨ ਸਟਿਕ ਕੜਾਈ ਦਿਖਾ ਦਵਾਂ।
ਪੰਜ
ਇਹ ਪੰਜ ਇਹ ਪੰਜ ਲੀਟਰ ਦੀ ਜੀ ਆਹ ਵਾਲੀ ਜਿਹੜੀ ਘੱਟ ਹੈ। ਠੀਕ ਠੀਕ ਹੈ। ਤੁਹਾਡੇ ਕੋਲ ਪੰਜ ਲੀਟਰ ਦੀ?
ਪੰਜ ਲੀਟਰ ਦੀ ਹੈ ਹੋਣੀ ਫੀਟ ਚ।
ਵਿਖਾ ਦਿਓ, ਵਿਖਾ ਦਿਓ,
ਮੇਰੇ ਹਿਸਾਬ ਨਾਲ ਉਹ ਨਹੀਂ ਜਿੰਨੀ ਘੜੀ ਤੇ
ਵਿਖਾਓ ਭਲਾ। ਨਹੀਂ, ਉਹ ਤੇ ਜ਼ਿਆਦਾ ਵੱਡੀ ਆ, ਵਿਖਾਓ ਭਲਾ। ਜੇ ਜ਼ਿਆਦਾ ਵੱਡੀ ਹੋਈ ਫਿਰ ਨਹੀਂ ਲੈਣੀ, ਛੋਟੀ ਹੈ ਨਹੀਂ ਨਾ। ਬਾਹਰ ਨਹੀਂ ਜਾਣਾ ਪੁੱਤ, ਬਾਹਰ ਨਾ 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 ਨਾ, ਮੈਂ ਮਾਰਨਾ ਹੀ। ਹੂੰ ਲੈ, ਸਹੀ ਹੈ, ਵੇਖ ਭਲਾ। ਨਹੀਂ, ਇੱਥੇ
ਇਹ ਭਾਵੇਂ
ਥੋੜਾ ਜਿਹਾ ਫਰਕ ਹੋ ਕਿਤੇ, ਕਿੰਨਾ ਕੁ ਫਰਕ ਹੋ?
ਥੋੜ੍ਹਾ ਜਿਹਾ ਫਰਕ, ਇਹ
ਉਹ ਮਸਾਂ
ਗਲਾਈ 'ਚ
ਚੌੜਾਈ 'ਚ ਹੈ ਥੋੜ੍ਹੀ।
ਤਿੰਨ ਸਾਢੇ ਤਿੰਨ, ਉਹ ਸਾਢੇ ਤਿੰਨ ਦੀ ਹੋਊਗੀ ਨੀ ਹਨਾ, ਇੰਨੀ ਕੁ ਹੋਣੀ।
ਹਾਂਜੀ ਹਾਂਜੀ, ਇੰਨੀ ਕੁ ਹੋਣੀ।
ਇਹਦੀ ਉਹ ਲੱਗਾ ਨਹੀਂ, ਉਹ ਜਿਹੜਾ ਲੱਗਾ ਹੁੰਦਾ ਉਹ ਦਾਣੇਦਾਰ ਜਿਹਾ, ਪਤਾ ਨੀ ਕੀ ਉਹ ਲੱਗਾ।
ਕਿਹੜਾ?
ਨੋਨ ਸਟਿੱਕੀ ਹੈ ਨਾ?
ਨਹੀਂ ਹੈ, ਨੋਨ ਸਟਿੱਕੀ ਹੈ। ਤੁਹਾਨੂੰ ਇੰਡਕਸ਼ਨ ਵਾਲੀ ਚਾਹੀਦੀ?
ਹੂੰ।
ਹਾਂ ਹਾਂ,
ਇੰਡਕਸ਼ਨ ਵਾਲੀ ਨਹੀਂ ਹੋਣੀ।
ਜਿਹੜੀ ਉੱਤੇ ਵੀ ਚੱਲ ਜੇ।
ਮੈਂ ਸਮਝ ਗਿਆ, ਉਹ ਨਹੀਂ ਹੋਣੀ।
ਇਹਨੂੰ ਕਰੋ।
ਧਿਆਨ ਨਾਲ ਆਈ, ਦੁਕਾਨ ਬੜੀ ਨੀਵੀਂ, ਉਹ ਦੁਕਾਨ ਤੁਹਾਨੂੰ ਮਿਲੀ ਨਹੀਂ ਇੰਡਕਸ਼ਨ ਵਾਲੀ। ਧਿਆਨ ਨਾਲ, ਧਿਆਨ ਨਾਲ, ਦੁਕਾਨ ਨੀਵੀਂ ਹੈ, ਕਾਫੀ ਪੁਰਾਣੀ ਹੈ ਨਾ। ਇਹ ਕਿਆ ਟੱਕਣ ਵਾਲੀ ਆ, ਦੇਖੋ ਬਣੀ ਹੋਈ ਹੈ। ਇਹ ਇੰਡਕਸ਼ਨ ਤੇ ਆ ਚੱਲ ਜਾਂਦੀ ਆ, ਵੇਖੋ ਇੰਡਕਸ਼ਨ ਵਾਸਤੇ ਆ ਬਣੀ ਹੋਈ ਨੀਚੇ। ਅੱਛਾ, ਹੈ ਵੱਡੀ ਹੈ ਨਾ।
ਹੂੰ
ਹਾਂ, ਹੱਥ ਪਰਾਂ ਕਰ ਪੁੱਤ, ਫੜ ਲੈ, ਦੇਖ ਲੈ, ਫੜ ਲੈ, ਚੁੱਕ ਲੈ। ਠੀਕ ਹੈ,
ਹੂੰ।
ਬਸ ਸਹੀ ਹੈ। ਆ ਸੰਦੀਪ ਨੇ ਮੰਗਵਾਈ ਘਿਓ ਪਾਉਣ ਵਾਸਤੇ ਕੌਲੀ। ਇਹਨਾਂ ਵਾਵਾ ਮਤਲਬ ਪਰੌਂਠੀਆਂ ਪਰਾਂਠੀਆਂ ਨੂੰ ਘਿਓ ਲਗਾਉਣਾ ਹੋਵੇ ਨਾ, ਲਾ ਲਈਦਾ ਵਾ। ਠੀਕ ਹੈ, ਛੋਟਾ ਬਿਲਕੁਲ, ਵੇਖ ਠੀਕ ਹੈ ਸਾਈਜ਼ ਵੀ ਚੈੱਕ ਕਰ।
ਛੋਟਾ ਸਾਈਜ਼ ਮਿਲੇ। ਮੈਂ ਕਹਿੰਦਾ
ਢੱਕਣ ਚੁੱਕਿਆ ਜਾਂਦਾ ਉੱਪਰੋਂ। ਉਹ ਛੋਟੀ ਜਿਹੀ ਸੰਦੀਪ ਕਹਿੰਦੀ ਇਹ ਨਿੱਕੀ ਜਿਹੀ ਲੈ ਆਇਆ ਚੁੱਕ ਕੇ ਤੇ ਐਵੇਂ ਨਾ ਤੈਨੂੰ ਪਤਾ ਨਾ ਥੋ ਕਹਿੰਦੀ।
ਮੈਂ ਕਦੋਂ ਕਿਹਾ?
ਲਿਆ ਵੱਡੀ ਲੈ ਕੇ ਮੈਂ ਛੱਡ ਦੇ। ਚਲੋ ਜੀ, ਇਹ ਕੈਂਸਲ ਹੋ ਗਈ ਹੁਣ ਪੈਸੇ।
ਨਹੀਂ, ਮੈਂ ਕਿਹਾ ਵੀ ਜਦੋਂ ਆਇਆ ਹੁੰਦਾ ਕੋਈ ਤੇ ਪਰੌਂਠੇ ਵਗੈਰਾ ਬਣਾਈ ਦੇ ਤੇ ਹੁਣ
ਆਹੋ, ਤੇ ਘਿਓ ਹੀ ਖਵਾਉਣਾ ਕਿ ਰਿਸ਼ਤੇਦਾਰਾਂ ਨੂੰ।
ਤੇ ਇਹਦੇ 'ਚ ਤੇ ਪੈਣਾ ਹੀ ਦੋ ਕੁ ਚਮਚ ਮਾ।
ਚੱਲ ਠੀਕ ਆ ਫਿਰ, ਲਿਆਓ ਵਟਾ ਲਿਆਉਂਦੇ ਆ। ਇੱਕ ਤਾਂ ਇੰਨੇ ਬੜੇ ਗਾਣੇ ਲਾਏ ਹੁੰਦੇ ਕੁੜੀ ਨੇ, ਤੇ ਕਾਪੀਰਾਈਟ ਭਾਵੇਂ ਆ ਜੇ। ਠੀਕ ਆ ਜੀ, ਓਕੇ ਹੋ ਗਿਆ ਕੰਮ। ਆ ਗਈ ਪਸੰਦ ਨਾ? ਚੱਲ ਆ ਹੁਣ ਪੁੱਠਾ ਰੱਖ ਦੇ, ਫਿਰ ਢੱਕਣ ਬੰਦ ਹੋ ਜਾਊਗਾ। ਮੈਂ ਸੀਗਾ ਸਲੀਪਰ ਲੈਣ ਵਾਸਤੇ ਤੇ ਆ ਲੱਗੇ ਹੋਏ ਆ, ਪਰ ਕਹਿੰਦੇ ਆ ਵੀ ਅੰਦਰ ਹੋਰ ਵਧੀਆ ਹੈਗੇ ਨੇ, ਦਿਖਾਉਂਦੇ ਆ ਤੁਹਾਨੂੰ। ਬਾਕੀ ਦੇਖੋ ਬੂਟ ਬਹੁਤ ਸੋਹਣੇ, ਬੂਟ ਤੇ ਜਿੰਨੇ ਲਈ ਜਾਓ ਉਹਨੇ ਥੋੜੇ, ਵੇਖ ਕਿੰਨੀ ਵੈਰਾਈਟੀ ਹੈ। ਤੇ ਦੁਕਾਨ ਦਾ ਤੁਹਾਨੂੰ ਨਾਮ ਦੱਸਦੇ, ਮੋਸਟਲੀ ਆਪਾਂ ਕਿੱਥੇ ਆਉਂਦੇ ਜ਼ਿਆਦਾ, ਨਾਂ ਦਾ ਮੈਨੂੰ ਨਹੀਂ ਪਤਾ, ਬਾਹਰ-ਬਾਹਰ ਜਾ ਕੇ ਤੁਹਾਨੂੰ ਬੋਰਡ ਵਿਖਾ ਦਾਂਗੇ। ਠੀਕ ਹੈ ਜੀ। ਹੂੰ ਆ ਵੀ ਬੜੇ ਪਿਆਰੇ, ਪਰ ਕੰਫਰਟ ਥੋੜਾ ਇੱਥੇ ਲੱਗਣ ਡਿਆ। ਸਤਿ ਸ਼੍ਰੀ ਅਕਾਲ ਕਰ ਦੋ। ਹੂੰ
ਸਤਿ ਸ਼੍ਰੀ ਅਕਾਲ।
ਤੈਨੂੰ ਕਿਹੜਾ ਪਸੰਦ ਆ?
ਹੂੰ ਬਲੈਕ ਵੀ ਸੋਹਣਾ ਲੱਗਦਾ।
ਹੈ ਹਾਂ ਸਹੀ ਵੈਸੇ ਹਨਾ। ਚਲ ਹੋਰ ਦੇਖ ਲੈਨੇ ਵੈਸੇ।
ਆਇਆ ਨਾ ਤੁਹਾਡੇ ਪਾਸ।
ਮੈਂ ਆਪਣੀ ਜੁੱਤੀ ਲੈਣ ਆਇਆ ਤੇ ਇੱਧਰ ਇੰਨੇ ਵੀ ਤਿਆਰ ਹੋ ਗਏ ਵੀ ਮੈਂ ਵੀ ਵੇਖਣੇ ਆ। ਸੋਹਣੇ ਲੱਗਦੇ ਏਦਾਂ ਹਨਾ।
ਕਲਰ ਇਹਦੇ ਚ ਦਿਖਾਓ।
ਕਲਰ ਲਿਆ ਸਤਾਈ ਸਾਈਜ਼ ਹੈ।
ਕਲਰ ਆਪਣਾ ਵਾਈਟ ਨਾ ਲੈ, ਬਾਕੀ ਜਿਹੜਾ ਮਰਜ਼ੀ ਕਲਰ ਵੇਖ ਲੈ।
ਵਾਈਟ ਨਹੀਂ ਹੈ।
ਲੈ ਵੀ ਕਰੋ ਚੈੱਕ।
ਹਾਂ, ਸਾਈਜ਼ ਠੀਕ ਹੈ, ਉਹ ਟਾਈਟ।
ਪਰ ਇਹਦੇ ਇਹਦੇ ਆ ਆ ਮੋਤੀ ਜਿਹਾ ਹੈ ਹੀ ਨਹੀਂ ਇੱਥੇ।
ਰੰਗ ਤੀਹ ਸਾਈਜ਼ ਦੇ ਕੱਢ ਦੇ ਇੱਕ ਦੋ ਜਿਹੜੇ ਹੈਗੇ ਵੇਖੋ।
ਇਹ ਕਲਰ ਲੈਣਾ ਹੀ ਨਹੀਂ ਆ।
ਹੋ ਜਾਂਦੇ ਆ।
ਹੂੰ
ਸਕਾਈ ਦੇ ਦੇ, ਸਕਾਈ ਦੇ ਦੇ।
ਉਹ ਵਾਲੇ ਨਹੀਂ ਆਊਗਾ ਸਾਈਜ਼।
ਉਹ ਲਵੈਂਡਰ ਵਾਲਾ
ਹੂੰ
ਹੂੰ
ਕਲੋਕਸ ਹੈਗਾ ਇਹ।
ਦਿਖਾਓ।
ਵਿਖਾਓ ਭਲਾ ਕਿੱਦਾਂ ਦਾ ਵਾ। ਅੱਛਾ ਆਹ ਆ, ਇਹੋ ਲੈ ਲਾ। ਕੀ ਹੋਣ ਡਿਆ? ਕੰਮ ਤੇ ਚੱਲਣ ਡਿਆ ਸੜਕਾਂ ਦਾ, ਲੁੱਕ ਲੱਕ ਪਾਉਣ ਨੂੰ ਚੰਗਾ।
ਇਹ ਵੀ ਵੇਖਣ ਨੂੰ ਹਨਾ।
ਹੂੰ, ਇਹ ਉੱਚੇ ਬਹੁਤ ਜ਼ਿਆਦਾ ਹੈ ਹਨਾ।
ਹੂੰ, ਵੱਡੇ ਬੜੇ ਨਾਲੇ ਤੇ।
ਹੂੰ, ਨਹੀਂ ਨਹੀਂ ਨਹੀਂ,
ਇਹ ਨੀ ਠੀਕ ਹੈ।
ਇਹ ਨਹੀਂ ਸਹੀ ਹੈ।
ਆਹ ਇਹਨਾਂ ਚ ਲੋ ਕਲਰ ਦਾ ਸੋਹਣੇ ਹੈਗੇ ਤੁਹਾਡੇ ਪਾਉਣ ਵਾਲੇ, ਚਾਰ ਪੰਜ ਕਲਰ ਹੈ ਦੇਖੋ।
ਕਿਹਦਾ ਲੈਣਾ ਵੈਸੇ? ਚੱਲ ਮੰਮੀ ਦੇ ਨਾਲ ਪੰਜ ਨੰਬਰ।
ਮੰਮੀ ਵਾਸਤੇ ਦੇਖਣ ਡਈ ਹੁਣ ਸੰਦੀਪ, ਕਿਉਂਕਿ ਮੰਮੀ ਕੋਲ ਹੈ ਨਹੀਂ ਆ ਵੀ ਇਸ ਟਾਈਮ। ਬਾਹਰ ਨਹੀਂ ਜਾਣਾ। ਨਾ
ਕੰਫਰਟੇਬਲ ਹੋਏਗਾ,
ਨਾ ਨਾ ਨਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਵਾਟਰਪ੍ਰੂਫ ਹੋਏਗਾ। ਤੁਹਾਨੂੰ ਇੱਕ ਚੀਜ਼ ਵਿਖਾਉਣਾ ਇਹ ਪਿਆ।
ਸੰਦੀਪ ਨੇ ਹੁਣ ਆਹ ਵਾਲੀ ਪਸੰਦ ਕਰ ਲਈ, ਆਹ ਵਾਲੀ ਆਹ ਸਹੀ ਹੈ।
ਹੂੰ ਉਹ ਵੀ ਖਾਵਾਂਗੇ ਮੋਟੇ ਪੱਤੇ।
ਹਮ, ਸੰਦੀਪ ਕਹਿੰਦੀ ਆਹ ਨਹੀਂ ਪਸੰਦ ਕਰਨੀ, ਉਹ ਰਹਿਣ ਦਿੱਤਾ ਹੁਣ। ਤੇ ਹੁਣ ਮੰਮੀ ਜੋਗੀ ਦੇਖਣ ਡਈ ਹੈ, ਮੰਮੀ ਵਾਸਤੇ ਇੱਕ ਆਹ ਪੀਸ ਆ ਮੰਮੀ ਵਾਸਤੇ। ਆਹ ਬੜਾ ਵਧੀਆ ਲੱਗੀ ਜੁੱਤੀ, ਸਹੀ ਹੈ ਨਾ? ਇਹ ਆ ਹੀ ਜਾਣੀ ਮੰਮੀ ਨੂੰ, ਬੜੀ ਵਧੀਆ ਆ ਜਾਣੀ ਆ ਹਨਾ, ਥੋੜੀ ਆਉਣ ਜਾਣ ਨੂੰ ਠੀਕ ਹੈ।
ਸਿੰਪਲ ਸੋਬਰ।
ਸਹੀ ਹੈ ਨਾ?
ਹੂੰ।
ਚੱਲ ਸਹੀ ਹੈ।
ਇੱਕ ਮਿੰਟ।
ਲੈ ਵੀ ਦੁਕਾਨ ਆਹ ਵਾਲੀ ਜੇ, ਨਾਮ ਆ ਜੇ ਦੁਕਾਨ ਦਾ, ਠੀਕ ਹੈ। ਵੇਖ ਲਓ ਮਾੜਾ ਜਿਹਾ ਹੁਣ ਧਿਆਨ ਨਾਲ। ਤੇ ਕੁਝ ਬਾਹਰੋਂ ਆ ਮੈਂ ਇਹ ਰੋਡ ਚੈੱਕ ਕਰ ਲਓ ਤੁਸੀਂ। ਇਹ ਸਿੱਧਾ ਹੀ ਸਮਾਧ ਰੋਡ ਜਾਂਦਾ ਜੇ, ਇਧਰੋਂ ਅੱਗੇ ਸਿੱਧਾ ਚੱਲ ਜਾਣਾ ਨਾ ਗਾੜੀ ਸਮਾਧ ਰੋਡ ਆ ਜਾਂਦਾ, ਠੀਕ ਆ। ਆਹ ਦੇਖੋ ਇੱਧਰ ਮੰਮੀ ਜੋਗੀ ਲਿਆਂਦੀ ਜੁੱਤੀ। ਫਿਲਹਾਲ ਤੇ ਤੁਹਾਨੂੰ ਦੱਸ ਦਈਏ ਵੀ ਬੜੀ ਵਾਰੀ ਜੁੱਤੀ ਲਿਆਂਦੀ, ਕਈ ਵਾਰੀ ਮੰਮੀ ਨੂੰ ਕਲਰ ਨਹੀਂ ਪਸੰਦ ਆਉਂਦਾ ਕਈ ਵਾਰੀ, ਜਾਂ ਫਿਰ ਜੁੱਤੀ ਵੱਡੀ ਹੁੰਦੀ ਆ ਵੀ। ਤੇ ਅੱਜ ਦੇਖਦੇ ਮੰਮੀ ਨੂੰ ਪਸੰਦ ਆਉਂਦੀ ਆ ਜਾਂ ਨਹੀਂ। ਉਮੀਦ ਕਰਦੇ ਆ ਵੀ ਮੰਮੀ ਨੂੰ ਪਸੰਦ ਆ ਜੂਗੀ ਹੁਣ। ਤੇ ਇੱਕ ਕੜਾਹੀ ਵੇਖ ਕੇ ਮੰਮੀ ਨੇ ਬੜੀ ਖੁਸ਼ ਹੋਣਾ, ਕਿਉਂਕਿ ਮੰਮੀ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਵਟਾ ਕੇ ਲੈਣੀ। ਮੰਮੀ ਕਹਿੰਦੇ ਜ਼ਰੂਰੀ ਵਟਾ ਲਿਆਓ।
ਪਤਾ ਨਹੀਂ ਆਏ ਕਿ ਨਹੀਂ ਮੰਮੀ।
ਨਹੀਂ ਆਏ ਲੱਗਦਾ।
ਆ ਗਿਆ ਮੈਂ ਉਸੇ ਵੇਲੇ।
ਆਏ ਓ ਹਾਈ ਹਾਈ, ਉਹ ਖਿੱਚਦਾ ਨਹੀਂ ਮੰਮੀ ਨੇ, ਖਿੱਚਦਾ ਨਹੀਂ। ਆ ਟੀਕਾ ਟੀਕਾ ਨੇ ਗਾਈ ਕਾਕੜਾ। ਹਾਂ ਹਾਂ,
ਹਾਂ, ਪੀਰ ਪੀਰ ਠੀਕ ਹੈ ਹੁਣ ਅਰਜਨ
ਅੱਜ ਪਤਾ ਨਹੀਂ ਇੰਡੀਆ ਨੇ ਕਿੰਨੇ ਸਕੋਰ ਮਾਰੇ ਜੀ।
ਆ ਲਿਆ।
ਠੀਕ ਆ ਕੜਾਈ
ਉਹ ਲੈ ਗਏ। ਹਾਂ।
ਉਹ ਵਟਾ ਵੀ ਆਏ, ਦੇ ਵੀ ਆਏ।
ਹਾਂ, ਠੀਕ ਹੈ। ਹੂੰ।
ਦੇਖਣਾ ਪਏ ਕਹਿੰਦੀ ਚੌਲ।
ਚੌਲ ਖਾਣੇ।
ਆ ਵੀ ਲੈ ਆਈ ਅੰਕਲ ਨੇ ਘਿਓ ਦਾ।
ਠੀਕ ਆ, ਮੈਂ ਆ ਗਈ ਪਸੰਦ ਕਿ ਨਹੀਂ ਕੜਾਈ? ਠੀਕ ਸਾਈਜ਼ ਠੀਕ ਹੈ। ਇੱਕ ਆਹ ਲਿਆਂਦਾ ਇਹਨੇ ਆ ਘਿਓ ਪਾਉਣ ਵਾਲਾ ਨਾ, ਆ ਗੜਵੀ ਜਿਹੀ ਲਿਆਂਦੀ ਘਿਓ ਪਾਉਣ ਵਾਸਤੇ ਇਹਦਾ ਪਰੌਂਠੀਆਂ ਪਰਾਂਠੀਆਂ ਨੂੰ। ਠੀਕ ਆ,
ਇਹਦੇ ਵਿੱਚ ਨਿਕਲ
ਠੀਕ ਆ। ਕੜਾਈ ਕੜਾਈ ਤੇਰੇ ਵਾਲੀ ਦੇ ਆਏ
ਦੋ ਸੌ ਦੀ ਉਹ ਵੀ
ਆ, ਦੋ ਸੌ ਦੀ ਕੱਟੀ ਉਹਨਾਂ ਨੇ,
ਉਹਦਾ ਹੈ ਬੜੀ ਭਾਰੀ ਸੀ।
ਭਾਰੀ ਤੇ ਬੜੀ। ਇੱਕ ਕਿਲੋ ਤੇ ਕਿੰਨੇ ਗ੍ਰਾਮ ਨਿਕਲੀ ਆ? ਦੋ ਸੌ ਗ੍ਰਾਮ, ਇੱਕ ਕਿਲੋ ਦੋ ਸੌ ਗ੍ਰਾਮ ਇਦਾਂ ਕਰਕੇ ਨਿਕਲੀ।
ਆ ਵੀ ਭਾਰੀ ਹੁੰਦਾ।
ਹੂੰ
ਨੋਨ ਸਟਿਕ ਫਿਰ ਤਾਂ ਕਿਉਂ ਲੈ ਆਂਦੇ ਨੇ ਇੱਥੇ ਤੇ ਸਾਰਾ ਕੁਝ ਦਿੱਤਾ।
ਚਲੋ ਚੁੱਕ ਦੇ ਨਹੀਂ ਭਾਂਡੇ ਬੋ।
ਇਹ ਇਹਨੇ ਨੌ ਸੌ ਦੇ ਹੋਲਸੇਲ ਤੇ ਹੋਲਸੇਲ ਰੇਟ ਹੋਣੀ।
ਹਾਂ ਮੈਂ ਲੈ ਕੇ ਆਇਆ ਆਪਣੇ ਜੋਗੇ, ਕਿਉਂਕਿ ਤੈਨੂੰ ਦੱਸਣਾ ਨਾ ਮੈਂ ਡਿੱਗਣ ਪੈਂਦਾ ਇਹਨਾਂ ਸਲਿੱਪਰਾਂ ਜਿਹਾ ਨਾਲ, ਮੈਂ ਕਿਹਾ ਨਾ ਹੋਵੇ ਲੱਤ ਬਾਂਹ ਟੁੱਟ ਜੇ ਕਰੇਗਾ।
ਕਹਿਣਾ ਸੀ ਨਾ ਟੈਲਾਂ ਟੂਲਾਂ ਦੇ ਪਾਉਣ ਵਾਲੀ।
ਨਹੀਂ ਇਹ ਠੀਕ ਹੈ ਵੀ, ਉਹਨੇ ਵਧੀਆ ਲਿਆਂਦੇ ਇਹਦੇ, ਠੀਕ ਹੈ।
ਵੱਡੇ ਤੇ ਨਹੀਂ ਇਹ?
ਫੋਨ ਫੜੋ ਹਰਗੁਣ, ਫੋਨ ਫੜੋ।
ਆ ਲੈਣੀ ਭਾਰੀ। ਵੇਖੋ ਭਲਾ ਹੁਣ ਆ ਜੇ ਸਹੀ ਆ ਜੇ।
ਬਾਬਾ ਐਰਕਾਂ ਜੇ ਮੈਂ ਅੱਗੇ ਵਲੋਗ ਦੇ ਵਿੱਚ ਕਿਹਾ, ਮੈਂ ਕਿਹਾ ਵੀ ਕਦੀ ਵੀ ਮੰਮੀ ਨੂੰ ਜੁੱਤੀ ਪੂਰੀ ਨਹੀਂ ਆਈ ਜਾਂ ਕਲਰ ਨਹੀਂ ਕਿਸੇ ਵੇਲੇ ਪਸੰਦ ਆਉਂਦਾ ਵੀ।
ਆ ਗਈ, ਪਾਸ ਹੋ ਗਏ।
ਇਹ ਆ ਗਈ ਹੈਂ, ਆ ਗਈ, ਲੈ ਪਾਸ ਹੋ ਗਏ ਐਰਕਾਂ। ਬੱਲੇ ਬੱਲੇ, ਬੜਾ ਔਖਾ ਹੈ ਭਰਾਵਾ, ਮੰਮੀ ਜੋਗੀ ਜੁੱਤੀ ਪਸੰਦ ਕਰਨੀ ਬਹੁਤ ਔਖੀ ਹੈ ਵੀ।
ਬੜੀ ਮੈਨੂੰ ਪਸੰਦ ਆਈ।
ਲੈ ਵੀ ਐਰਕਾਂ ਮਹਾਰਾਜ ਨੇ ਕਿਰਪਾ ਕਰਤੀ।
ਸੋਹਣੀ।
ਕਿੱਦਾਂ ਉੱਚੀ ਉੱਚੀ ਤਾਂ ਨਹੀਂ ਜ਼ਿਆਦਾ? ਠੀਕ ਹੈ ਬਿਲਕੁਲ ਓਕੇ,
ਠੀਕ ਆ, ਵਧੀਆ।
ਠੀਕ ਹੈ। ਐਨ ਐਨ ਵੇਖ ਨਾ ਸਮਾਈਲ ਤੇ ਵਿਖਾ ਦੇ ਮਾੜੀ ਜੀ, ਖੁਸ਼ ਹੋ ਗਈ। ਠੀਕ ਹੈ,
ਐਤਕੀ ਮੈਂ ਤੇ ਕਵਾਂ ਵੀ ਆ ਜੇ ਸਹੀ, ਆ ਜੇ ਸਹੀ। ਮੈਂ ਆਹੀ ਲਿਆਂਦੀ ਸਿੰਪਲ ਹੀ।
ਆ ਰਬੜ ਦੀ ਇਹ ਵੀ ਲੈ ਕੇ ਆਈ। ਠੀਕ ਹੈ,
ਵਧੀਆ ਵਧੀਆ। ਲੰਮੀ ਲੰਮੀ ਆ ਵੀ।
ਤੂੰ ਵੀ ਪਾ ਕੇ ਵਿਖਾ ਦੇ ਨਾ।
ਇਹ ਕਲਰ ਵੀ ਸੋਹਣਾ।
ਪਹਿਲਾਂ ਇਹਦੇ ਵਿੱਚ ਲੱਗੇ ਵੇਖਣ, ਇਹਦੇ ਵਿੱਚ ਹੀ, ਇਹਦੇ ਵਿੱਚ ਨਾ ਫਿਰ ਕਲਰ ਨਹੀਂ ਹੈਗੇ ਨਾ ਜਿਹੜੇ ਤੈਨੂੰ ਚਾਹੀਦੇ ਸੀ। ਹੂੰ ਚਿੱਟਾ ਸੀਗਾ ਉਹ ਨਹੀਂ ਮੈਨੂੰ ਪਸੰਦ ਆਇਆ ਮੰਮੀ।
ਵਾਈਟ ਕਲਰ ਪਾਉਂਦੇ ਉਦਾਂ।
ਇਹਦੇ ਵਿੱਚ ਜਿਹੜੀ ਆ ਨਹੀਂ ਸੰਦੀਪ ਨੇ ਪਾਈ, ਇਹਨਾਂ ਦੇ ਵਿੱਚ ਵਾਈਟ ਵਿਖਾਉਂਦੇ ਸੀ।
ਛੱਤੀ ਨੰਬਰ ਵਾ।
ਠੀਕ ਆ, ਪਸੰਦ ਆ ਗਿਆ ਮੰਮੀ ਕਲਰ?
ਪੰਜ ਨੰਬਰ ਹੀ।
ਹਾਂ, ਸੋਹਣਾ ਵਾ।
ਚਲ ਠੀਕ ਹੈ,
ਤੇਰੀ ਕੋਈ ਨਹੀਂ ਆਈ।
ਤੇਨੇ ਤੈਨੂੰ ਲੈ ਤੇ ਦਿੱਤੇ। ਆ ਵੀ ਮੰਜੇ ਤੇ ਥੱਲੇ ਰੱਖੋ ਆ ਜਿਹੜੇ ਉਹ ਇਹਦੇ ਅੰਦਰ ਕੱਪੜਾ ਲੱਗਾ ਯਾਰ। ਇਹ ਮੀਂਹ ਦੇ ਵਿੱਚ ਜਦੋਂ ਪਾਣੀ ਭਰ ਜਾ ਕਰਨਾ, ਉਤਲੇ ਬੰਨੇ ਪਾਣੀ ਭਰ ਜਾ ਕਰਨਾ, ਵੇਖੀ ਇਹ ਪੰਗਾ ਈ ਓ ਹੈ ਕਿ ਨਹੀਂ? ਹਾਂ ਵੇ ਇਹ ਪਾਣੀ ਭਰ ਜਾ ਕਰਨਾ, ਨਹਾ ਗਿਆ ਕਰਨਾ ਉੱਤੇ ਪਾਣੀ ਭਰ ਜਾ ਕਰਨਾ, ਬਹੁਤ ਫੋਮ ਲੱਗੀ ਹੋਈ।
ਮੀਂਹ ਚਾਹ ਪਾ
ਮੀਂਹ ਦੇ ਜੇ ਨਹਾਉਣਾ ਹੀ ਉਦੋਂ ਆਹ ਪਾ ਲਿਆ ਕਰਾਂਗੇ ਕਿ। ਇਹ ਆ ਵੀ ਇਹ ਥੋੜਾ ਮੈਂ ਤੂੰ ਬਾਹਰ ਅੰਦਰ ਵੀ ਪਾ ਸਕਦੀ ਨਾ ਜੁੱਤੀ, ਜਿੱਦਾਂ ਮਤਲਬ ਜਾਣਾ ਆਉਣਾ ਹੋਵੇ, ਆਉਣ ਜਾਣ ਵਾਸਤੇ।
ਆਉਣ ਜਾਣ ਵਾਸਤੇ ਹੀ ਆ।
ਆਹ ਬਾਹਰ ਅੰਦਰ ਗਿਆ, ਆਉਣ ਜਾਣ ਆਉਣ ਜਾਣ ਵਾਸਤੇ, ਠੀਕ ਹੈ ਨਾ? ਅੱਛਾ ਮੈਂ ਮੰਨ ਆ ਠੀਕ ਹੈ।
ਕੜਾਈ ਲਿਆਂਦੀ ਆ। ਠੀਕ ਹੈ। ਡਮ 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 ਡਮ।
ਹਮ।
ਉਹ ਅੱਗੇ ਵੀ ਆਉਣ ਡਈ ਸੀਗੀ। ਸਹੀ ਹੈ। ਇੱਕ ਜ਼ਿਆਦਾ ਵੱਡੀ ਸੀਗੀ, ਪਰ ਉਹ ਇੰਡਕਸ਼ਨ ਦੇ ਉੱਤੇ ਨਹੀਂ ਚੱਲਣੀ। ਉਹ ਹੇਠੋਂ ਨਹੀਂ ਪਲੇਨ ਹੀ ਬਲੈਕ ਹੇਠ ਵੱਡੀ। ਉਹ ਫਿਰ ਇਹਨਾਂ ਨੇ ਕਿਹਾ ਵੀ ਵੱਡੀ ਤਾਂ ਆਪਣੇ ਕੋਲ ਹੈਗੀ ਆ।
ਨਹੀਂ ਨਹੀਂ, ਥੋੜਾ ਛੋਟਾ ਹੀ ਸਾਈਜ਼, ਵਧੀਆ ਸਾਈਜ਼ ਸੀ ਉਹ ਵੀ।
ਲੈ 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 ਪੁੱਤ ਵਾਲਾ।
ਹਮ।
ਮੰਮੀ ਦੇ ਲੱਗਾ ਆ ਗਲੂਕੋਜ਼। ਆ ਛੋਟੀ ਬੋਤਲ ਲਾਈ ਅੱਜ ਨਹੀਂ ਲਾਉਣੀ, ਵੱਡੀ ਬਾਅਦ ਚ ਲਾਉਣੀ। ਆਹ ਸੱਚ, ਕੱਲ ਵੀ ਛੁੱਟੀ ਲਈ ਪਹਿਲਾਂ ਹਨਾ। ਲੈ ਵੀ ਲਵਲੀ ਆ ਗਈ ਉਹ। ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਘੁੰਮਣ, ਮੱਥਾ ਟੇਕਣ ਵਾਸਤੇ। ਰਾਜੂ ਨੇ ਕਹਿੰਦੇ ਵੀ ਚੱਲੀਏ, ਤੇ ਮੈਂ ਕਿਹਾ ਚੱਲ ਚੱਲ ਜਾਂਦੇ ਹਾਂ। ਤੇ ਉਹ ਵੀ ਆਪਣੀ ਮੋਪੜ ਲੈ ਆਏ ਆ। ਮੋਪੜ ਸਾਡੀਆਂ ਦੋਵਾਂ ਦੀ ਇੱਕੋ ਜਿਹੀਆਂ ਹੀ, ਤੇ ਦੋਵੇਂ ਦੋਵੇਂ ਨਵੀਆਂ ਲਈਆਂ, ਥੋੜਾ ਟਾਈਮ ਹੀ ਆਇਆ। ਰਾਜੂ ਹੋਣਾ ਨੇ ਵੀ ਅਜੇ ਦੋ ਕੁ ਮਹੀਨੇ ਹੋਏ ਨਵੀਂ ਲਈ ਨੂੰ ਮੋਪੜ, ਤੇ ਮੈਨੂੰ ਅਜੇ ਵੀਹ ਕੁ ਦਿਨ ਹੋਏ ਨੇ ਅਜੇ। ਚੱਲੇ ਹੁਣ ਆਪਾਂ ਗੁਰਦੁਆਰਾ ਸਾਹਿਬ। ਇਹਦੀ ਨੰਬਰ ਪਲੇਟ ਡਈ ਆਵਾਜ਼ ਕਰਨ ਵੇਖਦਾ ਹਿੱਲਣ ਡਈ, ਗੜਰ ਕਰਨ ਡਈ ਨੀ ਜਿਹੜੀ ਨੰਬਰ ਪਲੇਟ ਕੰਬਣ ਡਈ ਹੈ।
ਆਹੋ।
ਉਹਦਾ ਪੇਚ ਢਿੱਲਾ ਆ। ਨਹੀਂ ਜਗਦੀ?
ਨਹੀਂ ਹੈਗੀ।
ਜਗਦੀ ਆ। ਸਟਾਰਟ ਕਰੂੰਗਾ ਤੇ ਜਗੂਗੀ।
ਸਟਾਰਟ ਕਰੋ।
ਸਟਾਰਟ ਕਰਨ ਵੇਖੀ ਜਗਦੀ। ਨਹੀਂ ਜਗੀ ਹਨਾ। ਆ ਇਹਦੀ ਜਗਦੀ ਯਾਰ। ਚੱਲੀਏ ਮਹਾਰਾਜ।
ਹਾਂ, ਸਟੈਂਡ ਦੇ ਅੰਦਰ ਬਣੇ।
ਦੋਵੇਂ ਇੱਕੋ ਜਿਹੀਆਂ ਸਕੂਟਰੀਆਂ ਚੱਲੀਆਂ ਹੈ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਅੱਜ ਸੰਡੇ ਹੈ ਨਾ, ਤੇ ਸੰਗਤ ਵੇਖੋ ਕਿੰਨੀ ਆਈ। ਲੈ ਵੀ ਹੁਣ ਚੱਲ ਪਏ ਆਪਾਂ, ਚੱਲੇ ਆ ਘਰ ਨੂੰ ਜਾਂਦੇ ਹੁਣ। ਰਸਤੇ ਵਿੱਚ ਆਉਂਦੇ ਹੋਏ ਮਠਿਆਈ ਦਾ ਡੱਬਾ ਲਿਆਂਦਾ ਸੀ, ਕਿਉਂਕਿ ਗੋਪੀ ਨੇ ਆਪਣਾ ਫੁੱਫੜ ਜੀ ਨੇ ਪੈਸੇ ਦਿੱਤੇ ਸੀ, ਕਹਿੰਦੇ ਵੀ ਆਹ ਮਠਿਆਈ ਲੈ ਜਾਓ ਘਰੋਂ। ਤੇ ਗੋਪੀ ਕਹਿੰਦੇ ਵੀ ਆਪਣੇ ਘਰੇ ਅਰਦਾਸ ਕਰਿਓ ਵੀ ਮਹਾਰਾਜ ਆਪਣਾ ਕਿਰਪਾ ਬਣਾਈ ਰੱਖੋ ਗੱਡੀ ਦੀ, ਅਰਦਾਸ ਕਰਿਓ ਵੀ ਗੱਡੀ ਲਈ ਨਾ ਉਹਨਾਂ ਨੇ। ਤੇ ਹੁਣ ਮੈਂ ਡੱਬਾ ਲਿਆਂਦਾ ਤੇ ਕਰ ਦਾਂਗੇ ਅਰਦਾਸ ਬੇਨਤੀ। ਆਹ ਦੇਖੋ ਲੈ ਕੇ ਆਇਆ ਮੈਂ, ਤੇ ਹੁਣ ਅਰਦਾਸ ਬੇਨਤੀ ਕਰ ਦਿੰਨੇ ਆ। ਆਹ ਦੇਖੋ ਅਜੇ ਆਪਣੇ ਇੱਥੇ ਤੁਹਾਨੂੰ ਦੱਸਿਆ ਨਾ ਮਠਿਆਈ ਵਾਲੀ ਮਤਲਬ ਫੈਕਟਰੀ ਜਿਹੀ ਹੈਗੀ ਆ, ਤੇ ਇੱਥੇ ਮਤਲਬ ਹੁਣ ਡੱਬਾ ਤਾਜ਼ਾ ਮਿਲ ਗਿਆ ਨਾ। ਲੈ ਵੀ ਚਾਹ ਆ ਗਏ ਰਾਜੂ ਸਿਆਂ, ਚਾਹ ਪੀ ਲਿਆ ਮੇਰਾ ਵੀਰ। ਵੇਲੇ ਡੱਬੀਆਂ ਜਮਾ ਹੋਈਆਂ ਸੀ ਤੇ ਹੁਣ ਲੈ ਕੇ ਚੱਲੇ ਆਪਣੀਆਂ ਡੱਬੀਆਂ।
ਹੋਰ ਕੀ, ਤੁਸੀਂ ਤੇ ਪਚਾਉਂਦੇ ਨਹੀਂ ਜੇ ਤੇ ਵਾਪਸੀ।
ਹੁਣ ਕੋਈ ਨਹੀਂ ਪਹੁੰਚਾਵਾਂਗੇ ਇੱਕ ਵਾਰੀ, ਮੈਂ ਆਖਣਾ ਵਾਵਾ ਹੋ ਜਾਣਾ।
ਸਾਰੇ ਭਾਂਡੇ ਨਾ ਲਿਆਈ।
ਰਾਜੂ ਨੂੰ ਟੈਨਸ਼ਨ ਪਈ ਹੈ ਵੀ ਸਾਡੀ ਸਕੂਟਰੀ ਨਾ ਕੋਈ ਲੈ ਜੇ ਚੁੱਕ ਕੇ, ਤੇ ਦਰਵਾਜ਼ਾ ਹੀ ਨਹੀਂ ਬੰਦ ਕੀਤਾ ਸੀ। ਉਹ ਲੈ ਹੈ ਨਹੀਂ, ਉਹ ਹੈ ਨਹੀਂ। ਨਾ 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 ਯਾਰ, ਵਾਹਿਗੁਰੂ ਵਾਹਿਗੁਰੂ ਕਰੋ। ਨਹੀਂ ਇੱਥੋਂ ਨਹੀਂ ਜਾਂਦੀ ਕਿਤੇ ਵੀ। ਚਲੋ ਠੀਕ ਹੈ ਜੀ, ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਲਵ you.